ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
dalla ਜੀ, ਭਗਵੰਤ ਮਾਨ ਬਾਰੇ ਕਿਹੜੀ ਵੱਡੀ ਖਬਰ ਤੁਹਾਡੇ ਕੋਲ ਇਸ ਵੇਲੇ ਪਹੁੰਚੀ ਹੈ? ਜ਼ਰੂਰ ਇਸ ਵੱਡੀ ਖਬਰ ਦੇ ਨਾਲ, ਇਸ ਖਾਸ ਖਬਰ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਿਓ।
ਹਰਜੋਤ ਜੀ, ਭਗਵੰਤ ਮਾਨ ਹੁਣਾਂ ਬਾਰੇ ਵੱਡੀ ਖਬਰ ਇਹ ਹੈ ਕਿ ਇੱਕ ਤਾਂ ਬਹੁਤ ਵੱਡੇ ਪੱਧਰ ਤੇ ਭਗਵੰਤ ਮਾਨ punjab ਦੇ ਵਿੱਚ ਆਪਣੇ ਚੋਣ ਅਭਿਆਨ ਨੂੰ ਸ਼ੁਰੂ ਕਰਨ ਵਾਲੇ ਨੇ। ਰਣਨੀਤੀਕਾਰਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ aam aadmi party 'ਚ ਸ਼ੁਰੂ ਹੋ ਗਈਆਂ ਕਿ ਕਿਵੇਂ ਭਗਵੰਤ ਮਾਨ ਹੁਣਾਂ ਨੂੰ punjab ਦੇ ਚੋਣ ਪ੍ਰਚਾਰ ਦੇ ਵਿੱਚ ਉਤਾਰਿਆ ਜਾਵੇ। ਹਾਲਾਂਕਿ ਚੋਣ ਪ੍ਰਚਾਰ ਤਾਂ ਉਹ ਲਗਾਤਾਰ ਹੀ ਕਰ ਰਹੇ ਨੇ, ਪਰ ਇੱਕ ਖਾਸ ਮੁਹਿੰਮ ਭਗਵੰਤ ਮਾਨ ਦੀ ਹੁਣ ਸ਼ੁਰੂ ਕੀਤੀ ਜਾਣੀ ਹੈ, ਕਿਉਂਕਿ punjab ਦੇ ਨਾਲ ਨਾਲ ਭਗਵੰਤ ਮਾਨ ਪੂਰੇ ਦੇਸ਼ ਦੇ ਵਿੱਚ ਅਰਵਿੰਦ kejariwal ਹੋਣਾ ਦੀ ਗ੍ਰਿਫਤਾਰੀ ਤੋਂ ਬਾਅਦ ਚੋਣ ਪ੍ਰਚਾਰ ਦਾ ਜ਼ਿੰਮਾ ਸਾਂਭ ਰਹੇ ਸੀ। ਗੁਜਰਾਤ ਤੋਂ ਉਹ ਕੱਲ੍ਹ ਹੀ ਵਾਪਸ ਮੁੜੇ ਨੇ, ਸੁਨੀਤਾ kejariwal ਵੀ ਉੱਥੇ ਪ੍ਰਚਾਰ ਕਰ ਰਹੇ ਸੀ। ਹੁਣ ਆਉਂਦੇ ਸਮੇਂ 'ਚ ਭਗਵੰਤ ਮਾਨ ਬਹੁਤਾ ਸਮਾਂ punjab ਦੀਆਂ ਸੀਟਾਂ ਨੂੰ ਦੇਣਗੇ ਔਰ ਚਾਰ ਪੰਜ ਵੱਡੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੂੰ ਮੁੱਖ ਤੌਰ ਤੇ ਅਭਿਆਨ ਦੇ ਵਿੱਚ ਜੋੜਿਆ ਜਾਵੇਗਾ ਕਿ ਕਿਵੇਂ punjab ਦੇ ਵਿੱਚ ਕਿਸਾਨੀ ਸੈਕਟਰ ਨੂੰ ਦਿਨ ਵੇਲੇ ਬਿਜਲੀ ਮਿਲੀ। ਪਿਛਲੀਆਂ ਸਰਕਾਰਾਂ ਵੇਲੇ ਇਹ ਬਿਜਲੀ ਘੱਟ ਮਿਲਦੀ ਸੀ ਦਿਨ ਦੇ ਵਕਤ, ਰਾਤ ਨੂੰ ਬਿਜਲੀ ਆਉਂਦੀ ਸੀ, ਕਦੇ ਦਿਨ ਨੂੰ ਆਉਂਦੀ ਸੀ, ਪਰ ਭਗਵੰਤ ਮਾਨ ਉਹਨਾਂ ਦੀ ਸਰਕਾਰ ਨੇ ਦਿਨ ਵੇਲੇ ਜ਼ਿਆਦਾ ਬਿਜਲੀ ਦਿੱਤੀ ਹੈ ਔਰ ਇਹਨੂੰ ਇੱਕ ਕੀ ਫੈਕਟਰ, ਇੱਕ ਵੱਡਾ ਫੈਕਟਰ ਬਣਾ ਕੇ ਭਗਵੰਤ ਮਾਨ ਦਾ ਅਭਿਆਨ ਸ਼ੁਰੂ ਕੀਤਾ ਜਾਣਾ ਹੈ। ਇਹਦੇ ਨਾਲ ਨਾਲ ਜਿਹੜੀ ਖਾਲਾਂ 'ਚ ਪਾਣੀ ਪਹੁੰਚਾਤਾ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਾਲ ਸੀ ਉਹ ਸੁੱਕੇ ਸੀ, ਸਾਫ਼ ਨਹੀਂ ਸੀ ਹੋਏ ਤੇ ਨਹਿਰੀ ਪਾਣੀ ਉੱਥੇ ਪਹੁੰਚਿਆ ਇਹ। ਔਰ ਜ਼ੀਰੋ ਬਿੱਲਾਂ ਦਾ ਮਸਲਾ ਤਾਂ ਬਿਲਕੁਲ ਸਾਫ਼ ਹੈ, ਉਹ ਤਾਂ ਪਹਿਲਾਂ ਹੀ aam aadmi ਪਾਰਟੀ ਹਰ ਗਲੀ ਹਰ ਨੁੱਕਰ ਦੇ ਵਿੱਚ ਇਹ ਗੱਲ ਕਰਦੀ ਹੈ ਕਿ ਅਸੀਂ ਨੱਬੇ ਪਰਸੈਂਟ ਲੋਕਾਂ ਦੇ ਜ਼ੀਰੋ ਬਿੱਲ punjab ਦੇ ਵਿੱਚ ਲਿਆ ਤੇ ਮੁਹੱਲਾ ਕਲੀਨਿਕਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਹੋਣਗੀਆਂ। ਹੁਣ ਇਹਦੇ ਨਾਲ ਨਾਲ ਜਿਹੜੀ ਵਿਰੋਧੀ ਪਾਰਟੀਆਂ ਹਮਲਾ ਕਰਦੀਆਂ ਨੇ aam aadmi ਪਾਰਟੀ ਤੇ ਅਤੇ ਭਗਵੰਤ ਮਾਨ ਤੇ ਕਿ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਈਆ ਨਹੀਂ ਪਾਇਆ, ਭਾਵੇਂ ਸੁਖਬੀਰ badal ਹੈ, ਭਾਵੇਂ ਹਰਸਿਮਰਤ kaur badal ਨੇ, ਭਾਵੇਂ ਰਾਜਾ ਵੜਿੰਗ ਨੇ, ਹਰ ਵਿਰੋਧੀ ਪਾਰਟੀ ਦਾ ਲੀਡਰ ਭਗਵੰਤ ਮਾਨ ਅੱਗੇ ਸਵਾਲ ਕਰਦਾ ਹੈ ਕਿ ਤੁਸੀਂ ਵਾਅਦਾ ਕੀਤਾ ਸੀ ਪਰ ਮਹਿਲਾਵਾਂ ਦੇ ਖਾਤੇ ਵਿੱਚ ਤੁਸੀਂ ਇੱਕ ਇੱਕ ਹਜ਼ਾਰ ਰੁਪਈਆ ਕਿਉਂ ਨਹੀਂ ਪਾਇਆ। ਸੋ ਪਤਾ ਇਹ ਲੱਗਿਆ ਕਿ ਰਣਨੀਤੀ ਇਹਦੇ ਤੇ ਬਣ ਰਹੀ ਹੈ, ਆਉਂਦੇ ਸਮੇਂ ਦੇ ਵਿੱਚ ਗਰੰਟੀ ਦੇ ਰੂਪ 'ਚ ਜਾਂ ਚੋਣ ਘੋਸ਼ਣਾ ਪੱਤਰ ਦੇ ਰੂਪ ਦੇ ਵਿੱਚ aam aadmi ਪਾਰਟੀ ਕੋਈ ਨਾ ਕੋਈ ਸੰਭਾਵਿਤ ਸਮਾਂ ਦੱਸ ਸਕਦੀ ਹੈ ਕਿ punjab ਦੀ ਸਰਕਾਰ ਕਦੋਂ ਤੋਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਇਹ ਆਪਣਾ ਜਿਹੜਾ ਵਾਅਦਾ ਇੱਕ ਹਜ਼ਾਰ ਰੁਪਏ ਦਾ, ਇਹਨੂੰ ਪੂਰਾ ਕਰ ਸਕਦੀ ਹੈ। ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਗਰ aam aadmi ਪਾਰਟੀ ਕੋਈ ਸਮਾਂ ਤੈਅ ਕਰਕੇ ਚੋਣ ਘੋਸ਼ਣਾ ਪੱਤਰ ਦੇ ਵਿੱਚ ਪਾ ਦਵੇ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਗੱਲ ਕਰ ਰਹੇ ਨੇ ਕਿ ਆਯੁਸ਼ਮਾਨ ਭਾਰਤ ਦੇ ਵਿੱਚ ਜਿਹੜੇ ਸੱਤਰ ਸਾਲ ਤੋਂ ਜ਼ਿਆਦਾ ਉਮਰ ਦੇ ਲੋਕ ਨੇ ਉਹਨਾਂ ਨੂੰ ਅਸੀਂ ਲਿਆਵਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ। ਜਿਵੇਂ ਉਹ ਕਹਿ ਰਹੇ ਨੇ ਕਿ ਜਿਹੜੀ ਸੋਲਰ ਬਿਜਲੀ ਦੇ ਆਧਾਰਿਤ ਸਬਸਿਡੀ ਹੈ ਉਹ ਅਸੀਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਦੇਣੀ ਹੈ, ਜਿਵੇਂ ਪ੍ਰਧਾਨ ਮੰਤਰੀ ਕਹਿ ਰਹੇ ਨੇ, ਉਸੇ ਤਰਜ਼ ਤੇ aam aadmi ਪਾਰਟੀ ਵੀ ਇੱਕ ਯੋਜਨਾਬੱਧ ਖਾਕਾ ਚੋਣ ਘੋਸ਼ਣਾ ਪੱਤਰ ਜਾਂ ਚੋਣ ਗਰੰਟੀ ਦੇ ਰੂਪ ਦੇ ਵਿੱਚ ਦੇ ਸਕਦੀ ਹੈ ਕਿ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਕਦੋਂ ਪਾਇਆ ਜਾਏਗਾ। ਔਰ ਅਗਰ ਇਸ ਤਰੀਕੇ ਦਾ ਐਲਾਨ ਕੋਈ ਭਗਵੰਤ ਮਾਨ ਕਰਦੇ ਨੇ ਤੇ ਉਹ ਵਿਰੋਧੀਆਂ ਦੇ ਜਿਹੜੇ ਇਲਜ਼ਾਮ ਨੇ ਉਹਨਾਂ ਦੀ ਕਾਟ ਇਸ ਹਿਸਾਬ ਨਾਲ ਉਹ ਕਰ ਸਕਦੇ ਨੇ। ਸੋ ਇਹਦੇ ਉੱਪਰ ਫੈਸਲਾ aam aadmi ਪਾਰਟੀ ਕਦੋਂ ਕਰਦੀ ਹੈ ਇਹ ਤਾਂ ਵਕਤ ਦੇ ਨਾਲ ਪਤਾ ਲੱਗੂਗਾ, ਪਰ ਜਿਹੜੇ ਰਣਨੀਤੀਕਾਰ ਨੇ aam aadmi ਪਾਰਟੀ ਦੇ ਉਹ ਇਸ ਦਿਸ਼ਾ ਦੇ ਵਿੱਚ ਯੋਜਨਾਵਾਂ ਬਣਾ ਰਹੇ ਨੇ। ਸੋ ਇਹਦੇ ਨਾਲ ਅਗਰ ਕੋਈ ਇਸ ਤਰ੍ਹਾਂ ਦਾ ਐਲਾਨ ਹੁੰਦਾ ਹੈ, ਕੋਈ ਡੇਟ ਦਿੱਤੀ ਜਾਂਦੀ ਹੈ ਸੰਭਾਵਿਕ ਜਾਂ ਸੰਨ ਦਿੱਤਾ ਜਾਂਦਾ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ, ਤੇ ਉਹਦੇ ਨਾਲ ਇੱਕ ਵਾਰੀ ਫਿਰ ਜਿਹੜਾ ਇਹ ਮੁੱਦਾ ਹੈ ਇਹ ਸੁਰਖੀਆਂ ਦੇ ਵਿੱਚ ਪੰਜਾਬ ਦੇ ਵਿੱਚ ਬਣੇਗਾ।
dalla ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ congress ਪਾਰਟੀ ਵੱਲੋਂ ਆਪਣੇ ਦੋ ਉਮੀਦਵਾਰਾਂ ਦੇ ਨਾਂ ਦੀ ਇੱਕ ਹੋਰ ਸੂਚੀ ਐਲਾਨੀ ਗਈ, ਪਰ ਹਲੇ ਵੀ ਪੰਜ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ congress ਪਾਰਟੀ ਵੱਲੋਂ ਬਾਕੀ ਹੈ। ਪਰ ਵੱਡਾ ਸਵਾਲ ਇੱਕ ਹੋਰ ਜ਼ਰੂਰ ਬਣਿਆ ਹੋਇਆ ਹੈ ਕਿ ਕਾਂਗਰਸੀ ਟਿਕਟਾਂ ਦੀ ਵੰਡ ਕੌਣ ਕਰ ਰਿਹਾ ਹੈ ਤੇ ਟਿਕਟਾਂ ਵੰਡ ਦਾ ਆਖਿਰ ਪੈਮਾਨਾ ਕਿਉਂ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਨਾਵਾਂ ਦਾ ਐਲਾਨ ਹੋ ਰਿਹਾ ਹੈ, congress ਪਾਰਟੀ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ ਨਾ ਖੁਸ਼ ਨੇ, ਪਾਰਟੀ ਛੱਡ ਰਹੇ ਨੇ। ਲਗਾਤਾਰ ਅਸੀਂ ਇਹ ਖਬਰਾਂ ਜ਼ਰੂਰ ਵੇਖ ਅਤੇ ਸੁਣ ਰਹੇ ਹਾਂ। ਕੱਲ ਵੀ ਬੀਤੇ ਦਿਨ ਵੀ ਜੋ ਹੈ ਮਹਿੰਦਰ ਕੇਪੀ ਨੇ ਪਾਰਟੀ ਛੱਡ ਦਿੱਤੀ ਹੈ ਤੇ ਬਾਕੀ ਵੀ ਕਈ ਲੀਡਰ ਜੋ ਹੈ ਨਾਰਾਜ਼ ਜ਼ਰੂਰ ਨਜ਼ਰ ਆ ਰਹੇ ਨੇ। ਸੋ ਹੁਣ ਚਰਚਾਵਾਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਇਸ ਉੱਪਰ ਇਹ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਹੁਣ ਹੋਰ ਕੌਣ-ਕੌਣ congress ਪਾਰਟੀ ਛੱਡ ਸਕਦਾ ਹੈ, ਇਸ ਦੇ ਉੱਪਰ ਤੁਸੀਂ ਕੀ ਕਹੋਗੇ?
ਹਰਜੋਤ ਜੀ, ਬਹੁਤ ਹੀ ਅਹਿਮ ਤੇ ਮਹੱਤਵਪੂਰਨ ਸਵਾਲ ਹੈ ਤੁਹਾਡਾ, ਕਾਫੀ ਵੱਡਾ ਸਵਾਲ ਹੈ। ਮੈਂ ਇੱਕ ਇੱਕ ਕਰਕੇ ਗੱਲ ਅੱਗੇ ਵਧਾਉਣਾ। ਕੱਲ ਦੋ ਉਮੀਦਵਾਰ ਹੋਰ ਐਲਾਨ ਦਿੱਤੇ, ਦੋਵੇਂ ਮਹਿਲਾ ਉਮੀਦਵਾਰ ਨੇ congress ਪਾਰਟੀ ਦੇ। ਬੀਬੀ ਯਾਮਿਨੀ ਗੋਮਰ ਨੇ, ਜਿਹੜੇ ਕਿਸੇ ਵੇਲੇ aam aadmi ਪਾਰਟੀ 'ਚ ਸੀ, ਉਹਨਾਂ ਨੂੰ ਹੁਸ਼ਿਆਰਪੁਰ ਦੇ ਰਿਜ਼ਰਵ ਹਲਕੇ ਤੋਂ ਸੀਟ ਦਿੱਤੀ ਗਈ ਹੈ, ਟਿਕਟ ਦਿੱਤੀ ਗਈ ਹੈ। ਅਮਰਜੀਤ kaur ਸਾਹੂਕੇ, ਇਹਨਾਂ ਨੂੰ ਫਰੀਦਕੋਟ ਹਲਕੇ ਤੋਂ ਟਿਕਟ ਦਿੱਤੀ ਗਈ ਹੈ। ਔਰ ਮੁਹੰਮਦ ਸਦੀਕ, ਸੱਠ ਕੁ ਸਾਲ ਪਹਿਲਾਂ ਮੁਹੰਮਦ ਸਦੀਕ ਉਹਨਾਂ ਨੇ ਪੰਡਤ ਜਵਾਹਰ ਲਾਲ ਨਹਿਰੂ ਦੀ ਸਟੇਜ ਤੋਂ ਦੇਸ਼ ਭਗਤੀ ਦੇ ਔਰ ਪੰਜਾਬੀ ਸੁਰ ਲਾਏ ਸੀ, ਗੀਤ ਗਾਏ ਸੀ। ਉਸ ਵੇਲੇ ਦੇ ਮੁਹੰਮਦ ਸਦੀਕ congress ਦੇ ਨਾਲ ਜੁੜੇ ਹੋਏ ਨੇ। ਹੁਣ ਮੁਹੰਮਦ ਸਦੀਕ ਉਹਨਾਂ ਦੀ ਟਿਕਟ ਕੱਟੀ ਗਈ ਹੈ, ਭਦੌੜ ਤੋਂ ਐਮ ਐਲ ਏ ਰਹੇ, ਫਰੀਦਕੋਟ ਤੋਂ ਪੰਜ ਸਾਲ ਉਹ ਐਮ ਪੀ ਰਹੇ, ਪਰ ਮੁਹੰਮਦ ਸਦੀਕ ਨੇ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਪ੍ਰਗਟ ਨਹੀਂ ਕੀਤੀ ਹੈ।
ਜਿੱਥੇ ਇੱਕ ਪਾਸੇ ਬਹੁਤ ਸਾਰੇ ਲੀਡਰ ਨੇ ਟਿਕਟ ਕੱਟੇ ਜਾਣ ਤੋਂ ਬਾਅਦ ਨਾਰਾਜ਼ ਨੇ, ਪਾਰਟੀਆਂ ਛੱਡ ਰਹੇ ਨੇ, ਮੁਹੰਮਦ ਸਦੀਕ ਨੇ ਕਿਹਾ ਕਿ ਅਗਰ ਟਿਕਟ ਹਾਈ ਕਮਾਂਡ ਨੇ ਕੱਟੀ ਹੈ ਤੇ ਉਹਨਾਂ ਨੂੰ ਇਹ ਫੈਸਲਾ ਮਨਜ਼ੂਰ ਹੈ, ਹੁਣ ਉਹ ਕਰ ਵੀ ਕੀ ਸਕਦੇ ਨੇ। ਪਰ ਉਹਨਾਂ ਨੇ ਨਾਰਾਜ਼ਗੀ ਕਿਸੇ ਤਰ੍ਹਾਂ ਦੀ ਨਹੀਂ ਪ੍ਰਗਟਾਈ। ਉਹਨਾਂ ਨੇ ਕਿਹਾ ਕਿ ਮੈਂ ਇੰਨਾ ਪੁਰਾਣਾ ਇਸ ਪਾਰਟੀ ਨਾਲ ਜੁੜਿਆ, ਮੈਂ ਨਾ ਪਾਰਟੀ ਛੱਡਣ ਬਾਰੇ ਵਿਚਾਰ ਕਰ ਰਿਹਾ, ਨਾ ਮੇਰੀ ਕੋਈ ਸੋਚ ਹੈ ਪਾਰਟੀ ਛੱਡਣ ਦੀ। ਸੋ ਮੁਹੰਮਦ ਸਦੀਕ ਨੇ ਟਿਕਟ ਕੱਟੇ ਜਾਣ ਨੂੰ ਪ੍ਰਵਾਨ ਕਰ ਲਿਆ। ਹੁਣ ਉਹ ਕੁਝ ਦਿਨ ਰੈਸਟ ਕਰਨ ਤੋਂ ਬਾਅਦ ਫਿਰ ਸਮਾਜਿਕ ਤੌਰ ਤੇ ਸਰਗਰਮ ਹੋਣਗੇ। ਉਧਰ congress ਪਾਰਟੀ ਨੇ ਸਿਰਫ ਦੋ ਸੀਟਾਂ ਕੱਲ੍ਹ ਜਾਰੀ ਕੀਤੀਆਂ। ਇਸ ਤੋਂ ਪਹਿਲਾਂ congress ਪਾਰਟੀ ਨੇ ਛੇ ਸੀਟਾਂ ਤੇ ਉਮੀਦਵਾਰ ਉਤਾਰੇ। ਕੁੱਲ ਅੱਠ ਸੀਟਾਂ ਤੇ congress ਪਾਰਟੀ ਉਮੀਦਵਾਰ ਉਤਾਰ ਚੁੱਕੀ ਹੈ। ਪੰਜ ਸੀਟਾਂ ਬਾਕੀ ਨੇ ਔਰ ਉਹਨਾਂ ਪੰਜਾਂ ਸੀਟਾਂ ਤੇ congress ਪਾਰਟੀ ਨੂੰ ਡਰ ਹੈ ਕਿ ਕਿਤੇ ਬਗਾਵਤ ਨਾ ਹੋਵੇ, ਔਰ ਬਗਾਵਤ ਤੋਂ ਡਰਦੇ ਹੀ congress ਪਾਰਟੀ ਇੱਕ ਇੱਕ ਦੋ ਦੋ ਸੀਟਾਂ ਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਰਹੀ ਹੈ। ਔਰ ਹੁਸ਼ਿਆਰਪੁਰ ਦੇ ਵਿੱਚ ਮਹਿੰਦਰ ਕੇਪੀ ਹੋਣਾ ਦੀ ਵੀ ਸੰਭਾਵਨਾ ਸੀ। ਜਦੋਂ ਇਸ਼ਾਰੇ ਹੋ ਜਾਂਦੇ ਨੇ ਪਾਰਟੀ 'ਚ ਕਿ ਟਿਕਟ ਨਹੀਂ ਮਿਲ ਰਹੀ ਤੇ ਲੀਡਰ ਫੈਸਲੇ ਕਰਦੇ ਨੇ। ਕੱਲ੍ਹ ਮਹਿੰਦਰ ਸਿੰਘ ਕੇਪੀ ਹੋਣਾ ਦੀ ਗੱਲ ਸੁਣੀ, ਉਹ ਕਹਿੰਦੇ ਮੈਂ ਦਲ ਬਦਲੂ ਨਹੀਂ ਆ, ਇੱਕ ਤਰੀਕੇ ਨਾਲ congress ਪਾਰਟੀ 'ਚੋਂ ਸਾਨੂੰ ਧੱਕਾ ਦਿੱਤਾ ਗਿਆ, ਸਾਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਗਿਆ। ਦੋ ਹਜ਼ਾਰ ਨੌਂ 'ਚ ਕਹਿੰਦੇ ਮੈਂ ਸਿਟਿੰਗ ਐਮਪੀ ਸੀ, ਜਿੱਤਿਆ ਸੀ। ਦੋ ਹਜ਼ਾਰ ਚੌਦਾਂ 'ਚ ਮੈਨੂੰ ਹੁਸ਼ਿਆਰਪੁਰ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਉਹ ਕਹਿੰਦੇ ਮੈਨੂੰ ਬਾਈ 'ਚ ਟਿਕਟ ਨਹੀਂ ਦਿੱਤੀ ਗਈ, ਮੈਂ ਸਿਟਿੰਗ ਐਮਪੀ ਸੀ, ਉਸ ਤੋਂ ਬਾਅਦ ਮੈਨੂੰ ਟਿਕਟ ਹੀ ਨਹੀਂ ਦਿੱਤੀ ਗਈ। ਕਈ ਵਾਰ ਵਿਧਾਇਕ ਵੀ ਰਹੇ ਮਹਿੰਦਰ ਸਿੰਘ ਕੇਪੀ, ਔਰ ਪਿਛਲੀ ਵਾਰ ਜਿਸ ਤਰ੍ਹਾਂ ਨਾਲ ਉਹਨਾਂ ਦੀ ਟਿਕਟ ਕੱਟੀ ਗਈ, ਉਹ ਸਿੱਧੇ ਸਿੱਧੇ ਰਾਜਨੀਤੀ ਦੇ ਸ਼ਿਕਾਰ ਹੋਏ ਲੱਗਦੇ ਸੀ, ਸਿਆਸੀ ਬੇਇਨਸਾਫੀ ਕੀਤੀ ਲੱਗਦੀ ਸੀ congress ਪਾਰਟੀ ਦੀ। ਪਰ ਕੱਲ੍ਹ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਲੇ ਗਏ। ਵੱਡਾ ਝਟਕਾ ਦੁਆਬੇ 'ਚ congress ਪਾਰਟੀ ਨੂੰ ਲੱਗਿਆ। ਪਹਿਲਾਂ ਸੁਸ਼ੀਲ ਰਿੰਕੂ ਆਪ ਚਲੇ ਗਏ, ਫਿਰ ਕਰਮਜੀਤ ਚੌਧਰੀ ਚਲੇ ਗਏ ਤੇ ਹੁਣ ਮਹਿੰਦਰ ਸਿੰਘ ਕੇਪੀ ਚਲੇ ਗਏ। ਸੋ ਚੌਧਰੀ ਪਰਿਵਾਰ ਤੇ ਮਹਿੰਦਰ ਸਿੰਘ ਕੇਪੀ ਦਾ ਪਰਿਵਾਰ ਬਹੁਤ ਪੁਰਾਣੀ ਵਿਰਾਸਤ congress ਦੀ, ਦੋਵੇਂ ਲਗਭਗ congress ਛੱਡ ਗਏ ਨੇ। ਹਾਲਾਂਕਿ ਵਿਕਰਮ ਚੌਧਰੀ ਫਿਲੌਰ ਦੇ ਐਮਐਲਏ congress ਦੇ ਵਿੱਚ ਬਰਕਰਾਰ ਨੇ, ਪਰ ਵੱਡਾ ਝਟਕਾ ਜਲੰਧਰ ਚ congress ਨੂੰ ਔਰ ਚਰਨਜੀਤ ਚੰਨੀ ਹੋਣਾ ਦੇ ਲਈ ਜਿਹੜਾ ਸੰਕਟ ਲਗਾਤਾਰ ਗਹਿਰਾ ਰਿਹਾ, ਕਿਉਂਕਿ ਜਿਸ ਤਰ੍ਹਾਂ ਨਾਲ congress ਦੇ ਲੀਡਰ ਜਲੰਧਰ ਚ ਛੱਡ ਰਹੇ ਨੇ, ਕਿਤੇ ਨਾ ਕਿਤੇ congress ਦੇ ਸੰਗਠਨ ਦੀ ਵੀ ਕਮਜ਼ੋਰੀ ਹੈ। ਮਹਿੰਦਰ ਕੇਪੀ ਨੂੰ ਮਨਾਉਣ ਕੋਈ ਨਹੀਂ ਗਿਆ। ਕਈ ਦਿਨਾਂ ਤੋਂ ਇਹ ਖਬਰਾਂ ਚੱਲ ਰਹੀਆਂ ਸੀ, ਅਸੀਂ ਵੀ ਗੱਲ ਕਰ ਰਹੇ ਸੀ ਕਿ ਮਹਿੰਦਰ ਕੇਪੀ ਛੱਡ ਸਕਦੇ ਨੇ ਪਾਰਟੀ, ਅਕਾਲੀ ਦਲ 'ਚ ਜਾ ਸਕਦੇ ਨੇ। ਨਾ ਰਾਜਾ ਵੜਿੰਗ ਗਏ, ਨਾ ਪ੍ਰਤਾਪ ਬਾਜਵਾ, ਨਾ ਦਵਿੰਦਰ ਯਾਦਵ। ਸੋ ਇਹ ਸਥਿਤੀਆਂ ਨੇ congress ਪਾਰਟੀ ਦੀਆਂ। ਔਰ ਹਾਲੇ ਵੀ ਦੋ ਤਿੰਨ ਅਜਿਹੇ ਵੱਡੇ ਨਾਮ ਨੇ, ਮਾਝੇ ਦਾ ਵੀ ਇੱਕ ਨਾਮ ਹੈ, ਮਾਲਵੇ ਦਾ ਵੀ ਇੱਕ ਨਾਮ ਹੈ, ਦੋ ਤਿੰਨ ਹਜੇ ਵੱਡੇ ਨਾਮ ਨੇ ਜਿਹੜੇ ਆਉਂਦੇ ਦਿਨਾਂ ਦੇ ਵਿੱਚ congress ਪਾਰਟੀ ਛੱਡ ਸਕਦੇ ਨੇ। ਬਾਕੀ ਸੀਟਾਂ ਤੇ ਟਿਕਟਾਂ ਦਾ ਇੰਤਜ਼ਾਰ ਇਸ ਵਕਤ ਹੋ ਰਿਹਾ ਹੈ। ਔਰ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਕਾਂਗਰਸੀ ਲੀਡਰ ਹੈ ਜਿਹੜਾ ਪਾਰਟੀ ਛੱਡ ਸਕਦਾ ਹੈ, ਪਰ ਕਈ ਅਜਿਹੀਆਂ ਚਿੰਤਾਵਾਂ ਵਾਲੀਆਂ ਗੱਲਾਂ congress ਪਾਰਟੀ ਦੇ ਵਿੱਚ ਬਰਕਰਾਰ ਨੇ। ਹਾਲਾਂਕਿ ਰਾਜਾ ਵੜਿੰਗ ਉਹਨਾਂ ਦੀ ਧਰਮ ਪਤਨੀ ਦੀ ਟਿਕਟ ਨਾ ਮਿਲਣਾ ਇਹ ਆਪਣੇ ਆਪ ਦੇ ਵਿੱਚ ਇੱਕ ਹੈਰਾਨੀਜਨਕ ਵਿਸ਼ਾ ਹੈ, ਕਿਉਂਕਿ ਰਾਜਾ ਵੜਿੰਗ ਦੀ ਧਰਮ ਪਤਨੀ ਇੱਕ ਮਜ਼ਬੂਤ ਕੈਂਡੀਡੇਟ ਦੇ ਤੌਰ ਤੇ ਉੱਭਰ ਰਹੇ ਸੀ। ਸੋ ਸਵਾਲ ਇਸ ਕਰਕੇ ਉੱਠ ਰਹੇ ਨੇ ਕਿ congress 'ਚ ਟਿਕਟਾਂ ਵੰਡ ਕੌਣ ਰਿਹਾ, congress 'ਚ ਟਿਕਟਾਂ ਵੰਡਣ ਦਾ ਪੈਮਾਨਾ ਕੀ ਹੈ, congress 'ਚ ਟਿਕਟਾਂ ਵੰਡਣ ਦਾ ਆਧਾਰ ਕੀ ਹੈ। congress ਦੇ ਲੀਡਰ ਅਤੇ ਵਰਕਰ ਵੀ ਇਹਨਾਂ ਗੱਲਾਂ ਨੂੰ ਲੈ ਕੇ ਹੈਰਾਨ ਨੇ ਕਿ ਜਿਸ ਤਰ੍ਹਾਂ ਨਾਲ congress ਨੇ ਟਿਕਟਾਂ ਦਿੱਤੀਆਂ ਨੇ, ਦਾਅਵੇ ਇਹ ਕੀਤੇ ਜਾ ਰਹੇ ਸੀ ਕਿ ਬਹੁਤ ਵੱਡੇ ਵੱਡੇ ਚਿਹਰੇ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਪਰ ਜਦੋਂ ਟਿਕਟਾਂ ਦਿੱਤੀਆਂ ਗਈਆਂ ਇੱਕ ਦੋ ਵੱਡੇ ਚਿਹਰਿਆਂ ਤੋਂ ਬਿਨਾਂ congress ਪਾਰਟੀ ਦੀਆਂ ਜਿਹੜੀਆਂ ਟਿਕਟਾਂ ਵੰਡੀਆਂ ਗਈਆਂ ਨੇ ਉਹ ਹੈਰਾਨੀ ਪ੍ਰਗਟ ਕਰਦੀਆਂ ਨੇ। ਇਸੇ ਕਰਕੇ congress ਦੇ ਵਿੱਚ ਹਜੇ ਵੀ ਵੱਡੀ ਟੁੱਟ ਦਾ ਖਤਰਾ ਹੈ। ਆਉਂਦੇ ਦਿਨਾਂ ਦੇ ਵਿੱਚ ਵੀ ਕਈ ਵੱਡੇ ਚਿਹਰੇ ਪਾਰਟੀ ਛੱਡ ਸਕਦੇ ਨੇ। ਸੋ ਹੁਣ ਇੰਤਜ਼ਾਰ ਕਰਨਾ ਪਊਗਾ ਅਗਲੀਆਂ ਪੰਜ ਸੀਟਾਂ ਕਦੋਂ ਆਉਂਦੀਆਂ ਨੇ। ਲੁਧਿਆਣਾ ਦੇ ਵਿੱਚ ਲੁਧਿਆਣਾ ਦੀ ਸੀਟ ਫਸੀ ਪਈ ਹੈ, congress 'ਚ ਬਗਾਵਤ ਦਾ ਖਤਰਾ ਹੈ। ਦੋ ਗੁੱਟਾਂ ਦੇ ਵਿੱਚ congress ਸੰਗਠਨ, ਲੁਧਿਆਣੇ ਦੀ congress ਵੀ ਦੋ ਗੁੱਟਾਂ 'ਚ ਵੰਡ ਗਈ ਹੈ। ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰਨ ਵਾਲੇ ਕਾਂਗਰਸੀ ਲੀਡਰ, ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਨਾ ਦੇਣ ਦਾ ਸਮਰਥਨ ਕਰਨ ਵਾਲੇ ਲੀਡਰ। ਹੁਣ ਇਹ congress ਪਾਰਟੀ ਨੇ ਤੈਅ ਕਰਨਾ ਹੈ ਕਿ ਪ੍ਰਗਟ ਸਿੰਘ ਨੇ ਆਉਣਾ ਹੈ, ਸੰਜੇ ਤਲਵਾਰ ਨੇ ਲੜਨਾ ਹੈ ਜਾਂ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਲੜਾਈ ਜਾਣੀ ਹੈ, ਕਿਉਂਕਿ ਨਾਮ ਹਜੇ ਤੱਕ ਨਹੀਂ ਐਲਾਨਿਆ ਗਿਆ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਦੇ ਸਮਰਥਕ ਉਤਸ਼ਾਹਿਤ ਨੇ, ਉਹਨਾਂ ਨੂੰ ਭਰੋਸਾ ਹੈ ਕਿ ਗਾਂਧੀ ਪਰਿਵਾਰ ਦੇ ਨਾਲ ਨਜ਼ਦੀਕੀਆਂ ਦੇ ਚਲਦੇ ਭਾਰਤ ਭੂਸ਼ਣ ਆਸ਼ੂ ਇਹ ਟਿਕਟ ਲੈ ਆਉਣਗੇ। ਪਰ ਅਗਰ ਭਾਰਤ ਭੂਸ਼ਣ ਆਸ਼ੂ ਕੋਲੇ ਇਹ ਟਿਕਟ ਆਉਂਦੀ ਹੈ ਤੇ ਕੀ ਲੁਧਿਆਣਾ congress ਦੇ ਕੁਝ ਨਾਰਾਜ਼ ਜਾਂ ਉਹ ਲੀਡਰ ਜਿਹੜੇ ਅਸੰਤੁਸ਼ਟ ਹੋਣਗੇ, ਕੀ ਰਵਨੀਤ ਬਿੱਟੂ ਨਾਲ ਚਲੇ ਜਾਣਗੇ ਜਾਂ aam aadmi ਪਾਰਟੀ 'ਚ ਚਲੇ ਜਾਣਗੇ? ਇਹਦੇ ਵੀ ਖਤਰੇ congress ਪਾਰਟੀ ਦੇ ਵਿੱਚ ਬਰਕਰਾਰ ਨੇ। ਸੋ ਲੁਧਿਆਣੇ 'ਚ ਵੀ congress ਦੀਆਂ ਸਥਿਤੀਆਂ ਲਗਭਗ ਉਸੇ ਤਰ੍ਹਾਂ ਬਣ ਸਕਦੀਆਂ ਨੇ ਜਿਸ ਤਰ੍ਹਾਂ ਦੀਆਂ ਜਲੰਧਰ 'ਚ ਨੇ ਤੇ ਜਿਸ ਤਰ੍ਹਾਂ ਦੀਆਂ ਆਪਾਂ ਪਟਿਆਲੇ 'ਚ ਦੇਖੀਆਂ ਨੇ। ਸੰਗਰੂਰ ਤੇ ਬਠਿੰਡੇ 'ਚ ਵੀ ਕੋਈ ਸਥਿਤੀਆਂ ਬਹੁਤੀਆਂ ਜ਼ਿਆਦਾ ਚੰਗੀਆਂ ਨਜ਼ਰ ਨਹੀਂ ਆਉਂਦੀਆਂ। ਸੋ ਖਡੂਰ ਸਾਹਿਬ ਦੀ ਸੀਟ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ, ਇਹਨਾਂ ਸੀਟਾਂ ਤੇ ਕਿਹੜਾ ਉਮੀਦਵਾਰ ਆਉਂਦਾ ਹੈ? ਹਾਲਾਂਕਿ ਰਾਣਾ ਗੁਰਜੀਤ ਦੇ ਪਰਿਵਾਰ ਦਾ ਨਾਂ ਖਡੂਰ ਸਾਹਿਬ ਤੋਂ ਚੱਲ ਰਿਹਾ ਹੈ, ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ ਅੱਗੇ ਦੱਸੇ ਜਾ ਰਹੇ ਨੇ ਔਰ ਕੁਲਬੀਰ ਜ਼ੀਰਾ ਖਡੂਰ ਸਾਹਿਬ ਤੋਂ। ਪਰ ਇੰਤਜ਼ਾਰ ਰਹੇਗਾ ਕਿ ਟਿਕਟ ਆਉਂਦੀ ਕਦੋਂ ਹੈ, ਸੀਟ ਆਉਂਦੀ ਕਦੋਂ ਹੈ। ਤੇ ਗੁਰਦਾਸਪੁਰ ਦੇ ਵਿੱਚ ਵੀ ਨਵਾਂ ਚਿਹਰਾ congress ਪਾਰਟੀ ਲਿਆ ਸਕਦੀ ਹੈ, ਕਿਸੇ ਦੂਸਰੀ ਪਾਰਟੀ ਦਾ ਸਾਬਕਾ ਲੀਡਰ। ਹੁਣ ਇਹ ਇੰਤਜ਼ਾਰ ਕਰਨਾ ਪਏਗਾ ਕਿ ਕਦੋਂ ਦੂਸਰੀ ਸੂਚੀ congress ਦੀ ਆਉਂਦੀ ਹੈ। ਉਮੀਦ ਹੈ ਕਿ ਅੱਜ ਵੀ congress ਹਾਈ ਕਮਾਂਡ ਇੱਕ ਦੋ ਨਾਵਾਂ ਦਾ ਐਲਾਨ ਕਰ ਸਕਦੀ। ਉਧਰ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ ਜਿਹਦੇ ਵਿੱਚ ਰਾਜਾ ਵੜਿੰਗ ਵੀ ਇਹ ਸਵੀਕਾਰ ਕਰਦੇ ਨੇ ਕਿ ਉਹਨਾਂ ਦੀ ਧਰਮ ਪਤਨੀ ਮਜ਼ਬੂਤ ਦਾਅਵੇਦਾਰ ਸੀ, ਪਰ ਉਹ ਕਹਿੰਦੇ ਨੇ ਕਿਉਂਕਿ ਮੈਂ ਪ੍ਰਧਾਨ ਆ, ਇਸ ਕਰਕੇ ਅਗਰ ਟਿਕਟ ਦੀ ਵਕਾਲਤ ਕਰਦਾ ਤੇ ਫਿਰ ਪਰਿਵਾਰਵਾਦ ਦਾ ਇਲਜ਼ਾਮ ਲੱਗਣਾ ਸੀ। ਉਂਝ ਰਾਜਾ ਵੜਿੰਗ ਨੇ ਇਹ ਜਜ਼ਬਾ ਦਿਖਾਇਆ ਹੈ ਕਿ ਆਪਣੀ ਧਰਮ ਪਤਨੀ ਦੀ ਟਿਕਟ ਲਈ ਉਹਨਾਂ ਨੇ ਜ਼ੋਰ ਅਜਮਾਇਸ਼ ਨਹੀਂ ਕੀਤੀ।
ਹਾਲਾਂਕਿ ਅੰਮ੍ਰਿਤਾ ਵੜਿੰਗ ਮਜ਼ਬੂਤ ਦਾਅਵੇਦਾਰ ਦੇ ਤੌਰ ਤੇ ਉਹਨਾਂ ਨੂੰ ਦੇਖਿਆ ਜਾ ਰਿਹਾ ਸੀ। ਸੋ ਰਾਜਾ ਵੜਿੰਗ ਦੀ ਇੱਕ ਵਾਰ ਗੱਲ ਵੀ ਸੁਣ ਲਈਏ।
ਆ ਇਹ ਤਾਂ ਯਾਰ ਹੁਣ ਗੱਲ ਲੋਕਾਂ ਨੇ, ਮੀਡੀਆ ਨੇ ਤੇ ਆਮ ਲੋਕਾਂ ਨੇ ਚਲਾਈ ਰੱਖਣੀ ਹੈ। ਜੇ ਮੈਂ ਉਹ ਪਹਿਲਾਂ ਕਹੀ ਜਾਂਦਾ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਇਹ ਧਰਮ ਪਤਨੀ ਆ, ਹੁਣ ਪਤਨੀ ਨੂੰ ਟਿਕਟ ਦਵਾਉਣ ਨੂੰ ਫਿਰਦੇ ਆ। ਜੇ ਘਰ ਵਾਲੀ ਨੂੰ ਟਿਕਟ ਦਵਾ ਦਿੰਦੇ, ਫਿਰ ਇਹਨਾਂ ਨੇ ਕਹਿਣਾ ਆਪਦੀ ਘਰ ਵਾਲੀ ਨੂੰ ਹੀ ਦਵਾਤੀ ਪੰਜਾਬ ਦੇ ਪ੍ਰਧਾਨ ਨੇ ਟਿਕਟ। ਕਿਸੇ ਪਾਸੇ ਨਹੀਂ ਛੱਡਣਾ। ਤੇ ਜੇ ਸੈਕਰੀਫਾਈਸ ਕੀਤਾ, ਉਲਟਾ ਇਹ ਕਿਹਾ ਕਿ ਆਮ ਲੋਕਾਂ ਨੂੰ ਅਸੀਂ ਤਾਕਤ ਦਿਆਂਗੇ ਆਮ ਲੋਕਾਂ ਤੋਂ ਲੈ ਕੇ, ਤੇ ਇਸ ਗੱਲ ਨੂੰ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਪਹਿਲਾ ਪ੍ਰਧਾਨ ਹੈ ਜਿਹਨੇ ਕਿਹਾ ਕਿ ਨਹੀਂ, ਮੈਂ ਧਰਮ ਪਤਨੀ ਨੂੰ ਚੁਣਾਵ ਨਹੀਂ ਲੜਾਂਗਾ। ਹਾਲਾਂਕਿ ਧਰਮ ਪਤਨੀ ਡਿਜ਼ਰਵ ਕਰਦੀ ਸੀ, ਹਾਲਾਂਕਿ ਧਰਮ ਪਤਨੀ ਦਾ ਨਾਮ ਸਭ ਤੋਂ ਨੰਬਰ ਇੱਕ ਸੀਗਾ, ਪਰ ਹਾਂ ਬਿਲਕੁਲ, ਤੇ ਇਹ ਕਿਹਾ ਗਿਆ ਕਿ ਮਜ਼ਬੂਤ ਕੈਂਡੀਡੇਟ ਹੈ, ਪਰ ਮੈਂ ਫਿਰ ਕਿਹਾ ਕਿ ਨਹੀਂ, ਆਮ ਲੋਕਾਂ ਨੂੰ ਅਸੀਂ ਮੌਕਾ ਦੇਵਾਂਗੇ, ਲੜਾਂਗੇ ਯਾਰ, ਹਜੇ ਕੋਈ ਭੱਜ ਥੋੜੀ ਚੱਲੇ ਹੈ। ਪੰਤਾਲੀ ਸਾਲ ਛਿਆਲੀ ਸਾਲ ਦੀ ਉਮਰ ਦੇ ਵਿੱਚ ਜਦੋਂ ਔਖੀ ਘੜੀ ਹੋਏਗੀ, ਡਟ ਕੇ ਜਿਹਦੇ ਨਾਲ congress ਪਾਰਟੀ ਕਹੇਗੀ ਲੜਾਂਗੇ।
ਸੋ dalla ਜੀ, ਹੁਣ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਖਡੂਰ ਸਾਹਿਬ ਤੋਂ ਬਿਨਾਂ ਬਾਕੀ ਸਾਰੇ ਹੀ ਉਮੀਦਵਾਰਾਂ ਦੇ ਨਾਵਾਂ ਦਾ ਜੋ ਹੈ ਐਲਾਨ ਕਰ ਦਿੱਤਾ ਹੈ। ਤੇ ਇਹ ਵੀ ਖਬਰਾਂ ਜ਼ਰੂਰ ਨੇ ਕਿ ਜਿਸ ਤਰੀਕੇ ਨਾਲ ਟਿਕਟਾਂ ਦੀ ਵੰਡ ਕੀਤੀ ਗਈ ਹੈ, ਸਭ ਨੂੰ ਲੈ ਕੇ ਜੋ ਹੈ ਹਰਸਿਮਰਤ kaur badal, Sukhbir badal ਜੋ ਹੈ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਜੇਕਰ ਆਪਾਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਲਈਏ, ਉਹ ਖੁਸ਼ ਨੇ ਜਾਂ ਨਹੀਂ, ਇਹ ਵੀ ਇੱਕ ਸਵਾਲ ਜ਼ਰੂਰ ਹੈ। ਉਧਰ ਕੱਲ ਮਜੀਠੀਆ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਉੱਪਰ ਵੀ ਤਿੱਖੇ ਸਿਆਸੀ ਨਿਸ਼ਾਨੇ ਜ਼ਰੂਰ ਲਗਾਏ ਨੇ, ਤਿੱਖਾ ਹਮਲਾ ਜ਼ਰੂਰ ਕੀਤਾ। ਸੋ ਪੂਰੀ ਜਿਹੜਾ ਇਹ ਸਥਿਤੀਆਂ ਬਣੀਆਂ ਅਕਾਲੀ ਦਲ ਨੂੰ ਲੈ ਕੇ, ਇਸ ਦੇ ਉੱਪਰ ਵੀ ਪੂਰਾ ਵਿਸਥਾਰ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਹਜੇ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ। ਹਾਲਾਂਕਿ ਕੈਰੋਂ ਪਰਿਵਾਰ ਦਾ ਇੱਕ ਮੈਂਬਰ ਔਰ ਬਿਕਰਮ ਸਿੰਘ ਮਜੀਠੀਆ, ਇਹ ਦੋਵੇਂ ਉੱਥੋਂ ਦਾਅਵੇਦਾਰ ਬਣੇ ਹੋਏ ਨੇ। ਬਿਕਰਮ ਮਜੀਠੀਆ ਖਡੂਰ ਸਾਹਿਬ ਦੇ ਹਲਕਾ ਇੰਚਾਰਜ ਵੀ ਨੇ, ਪਰ ਇਹ ਵੀ ਪਤਾ ਲੱਗਿਆ ਹੈ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਕੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ, ਕੀ ਉਹ ਆਜ਼ਾਦ ਚੋਣ ਲੜ ਸਕਦਾ ਅੰਮ੍ਰਿਤਪਾਲ ਸਿੰਘ, ਜਾਂ ਕੋਈ ਪਾਰਟੀ ਜਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਉਮੀਦਵਾਰ ਬਣਾਉਂਦੇ ਨੇ। ਇਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਔਰ ਇਹ ਵੀ ਪਤਾ ਲੱਗਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਔਰ ਉਹਦੇ ਉੱਪਰ ਜਿਹੜਾ ਕੇਸ ਦਰਜ ਹੋਇਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨੂੰ ਰੱਦ ਕਰਾਉਣ ਲਈ ਜਦੋਜਹਿਦ ਕਰ ਰਹੀ ਹੈ। ਇਹ ਵੀ ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਵੀ ਸੰਪਰਕ ਚ ਆ ਸਕਦਾ ਹੈ ਆਪਣੇ ਸੂਤਰਾਂ ਦੇ ਜ਼ਰੀਏ। ਅਗਰ ਅੰਮ੍ਰਿਤਪਾਲ ਨੇ ਚੋਣ ਲੜਨ ਦਾ ਫੈਸਲਾ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਦੇ ਲਈ ਸਮਰਥਨ ਦੇ ਵਿੱਚ ਇਹ ਸੀਟ ਛੱਡ ਵੀ ਸਕਦਾ ਹੈ। ਹਾਲਾਂਕਿ ਅਧਿਕਾਰਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਤਰੀਕੇ ਦੀ ਕਿਸੇ ਵੀ ਗੱਲ ਲਈ ਹਾਮੀ ਨਹੀਂ ਭਰੀ, ਪਰ ਸੂਤਰਾਂ ਦੇ ਮੁਤਾਬਕ ਅਕਾਲੀ ਦਲ ਸੋਚ ਰਿਹਾ ਹੈ ਕਿ ਅਗਰ ਅਗਰ ਅੰਮ੍ਰਿਤਪਾਲ ਸਿੰਘ ਦੇ ਲੜਨ ਦੀ ਸੂਰਤ ਦੇ ਵਿੱਚ ਅਕਾਲੀ ਦਲ ਸਮਰਥਨ ਕਰਦਾ ਹੈ ਤੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਪੰਥਕ ਵੋਟਰਾਂ ਦੇ ਵਿੱਚ ਆਪਣੀ ਆਪਣੇ ਸੰਘਰਸ਼ ਨੂੰ, ਜਿਹੜਾ ਸੰਘਰਸ਼ ਉਹ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਦਰਜ ਕਰਵਾ ਰਿਹਾ ਹੈ, ਉਹਦੇ ਉੱਪਰ ਸਹਿਮਤੀ ਦੀ ਮੋਹਰ ਲਵਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ। ਔਰ ਹਾਲਾਂਕਿ ਇਹ ਤਾਂ ਵਕਤ ਦੱਸੂਗਾ ਕਿ ਅੰਮ੍ਰਿਤਪਾਲ ਸਿੰਘ ਚੋਣ ਲੜਦਾ ਹੈ ਜਾਂ ਨਹੀਂ, ਅੰਮ੍ਰਿਤਪਾਲ ਦੇ ਚੋਣ ਲੜਨ ਦੀ ਸੂਰਤ 'ਚ ਕੀ ਅਕਾਲੀ ਦਲ ਸਮਰਥਨ ਕਰਦਾ ਹੈ ਜਾਂ ਨਹੀਂ, ਪਰ ਅਗਰ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਤੇ ਅਕਾਲੀ ਦਲ ਦੇ ਕਈ ਲੀਡਰ ਇਹਨੂੰ ਚੰਗਾ ਫੈਸਲਾ ਮੰਨਦੇ ਨੇ। ਉਂਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਗੱਲ ਲਈ ਸਹਿਮਤ ਹੋ ਸਕਦੀ ਹੈ ਅਗਰ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਬਾਰੇ ਕੋਈ ਸਲਾਹ ਮੰਗਦਾ ਹੈ। ਹੁਣ ਕੱਲ ਛੇ ਸੀਟਾਂ ਐਲਾਨ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੇ, ਖਡੂਰ ਸਾਹਿਬ ਦੀ ਸੀਟ ਛੱਡ ਕੇ, ਸੋ ਬਾਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਐਲਾਨ ਚੁੱਕਿਆ ਹੈ। ਹਰਸਿਮਰਤ kaur badal ਨੂੰ ਇੱਕ ਵਾਰ ਮੁੜ ਤੋਂ ਬਠਿੰਡੇ ਤੋਂ ਉਮੀਦਵਾਰ ਬਣਾਇਆ ਗਿਆ। ਹਰਸਿਮਰਤ ਔਰ ਸੁਖਬੀਰ badal ਇਸ ਕਰਕੇ ਖੁਸ਼ ਨੇ ਕਿ ਜਿਹੜੀਆਂ ਸੀਟਾਂ ਕੱਲ ਐਲਾਨੀਆਂ ਗਈਆਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਤੇ ਵੀ ਬਾਗੀ ਸੁਰਾਂ ਨਹੀਂ ਦਿਖੀਆਂ। ਲੁਧਿਆਣੇ ਤੋਂ ਰਣਜੀਤ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਗਿਆ, ਜਿਹੜੇ ਪਹਿਲਾਂ ਵਿਧਾਇਕ ਵੀ ਰਹੇ ਨੇ, ਔਰ ਸੋਹਣ ਸਿੰਘ ਠੰਡਲ ਨੂੰ ਹੁਸ਼ਿਆਰਪੁਰ ਤੋਂ ਉਮੀਦਵਾਰ ਬਣਾਇਆ ਗਿਆ। ਇਸੇ ਤਰ੍ਹਾਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਵੀ ਆਪਣੇ ਹੀ ਉਮੀਦਵਾਰ ਨੂੰ, ਜਿਹੜੇ ਪ੍ਰਧਾਨ ਨੇ ਉੱਥੋਂ ਦੀ ਇਕਾਈ ਦੇ, ਉਹਨਾਂ ਨੂੰ ਦੁਬਾਰਾ ਮੈਦਾਨ 'ਚ ਉਤਾਰਿਆ ਔਰ ਬੌਬੀ ਮਾਨ ਉਹਨਾਂ ਨੂੰ ਉਤਾਰਿਆ ਗਿਆ ਫਿਰੋਜ਼ਪੁਰ ਤੋਂ। ਸੋ ਉਹਨਾਂ ਬਾਰੇ ਕਿਹਾ ਜਾ ਰਿਹਾ ਸੀ ਕਿ ਉਹ ਵੱਡੇ ਦਾਅਵੇਦਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋ ਸਕਦੇ ਨੇ। ਸੋ ਅਕਾਲੀ ਦਲ ਨੇ ਸੁਖਬੀਰ badal ਨੇ ਚੋਣ ਨਾ ਲੜਨ ਦਾ ਫੈਸਲਾ ਕੀਤਾ ਹੈ, ਉਹ ਸਾਰੀਆਂ ਸੀਟਾਂ ਤੇ ਆਪਣੇ ਕੈਂਡੀਡੇਟਸ ਲਈ ਪ੍ਰਚਾਰ ਕਰਨਗੇ। ਹਰਸਿਮਰਤ kaur badal ਦੇ ਮਾਮਲੇ ਦੇ ਵਿੱਚ ਸੁਖਬੀਰ badal ਇਸ ਕਰਕੇ ਖੁਸ਼ ਨੇ ਕਿ ਹਰਸਿਮਰਤ kaur badal ਉਹਨਾਂ ਨੂੰ ਬਠਿੰਡਾ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜਿੱਥੇ ਜਿੱਥੇ ਹਰਸਿਮਰਤ kaur badal ਜਾ ਰਹੇ ਨੇ, ਉਹਨਾਂ ਨੂੰ ਵੱਡੇ ਇਕੱਠ ਮਿਲ ਰਹੇ ਨੇ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਅਨਿਲ ਜੋਸ਼ੀ ਦੀਆਂ ਮੀਟਿੰਗਾਂ ਦੇ ਵਿੱਚ ਵੀ ਵੱਡਾ ਰਸ਼ ਮਿਲ ਰਿਹਾ ਹੈ। ਸੋ ਅਕਾਲੀ ਦਲ ਦੀਆਂ ਨੁੱਕੜ ਮੀਟਿੰਗਾਂ, ਰੈਲੀਆਂ ਦੇ ਵਿੱਚ ਵੱਡਾ ਰਸ਼, ਇਸ ਗੱਲ ਨੂੰ ਲੈ ਕੇ ਸੁਖਬੀਰ badal ਅਤੇ ਹਰਸਿਮਰਤ kaur badal ਖੁਸ਼ ਨੇ। ਔਰ ਮਹਿੰਦਰ ਸਿੰਘ ਕੇਪੀ ਜਿੱਦਾਂ ਹੀ ਕੱਲ ਜਲੰਧਰ ਚੋਂ ਪਾਰਟੀ 'ਚ ਸ਼ਾਮਲ ਹੋਏ, ਉਹਨਾਂ ਨੂੰ ਵੀ ਟਿਕਟ ਦਿੱਤੀ ਗਈ। ਸੋ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ bjp ਦੀ ਤਰ੍ਹਾਂ ਸਾਰੇ ਭਾਈਚਾਰਿਆਂ ਦੀ ਨੁਮਾਇੰਦਗੀ ਬਣਾਉਣ ਦਾ ਯਤਨ ਕਰ ਰਿਹਾ ਹੈ। ਸੋ ਮਹਿੰਦਰ ਕੇਪੀ ਹੋ ਗਏ, ਅਨਿਲ ਜੋਸ਼ੀ ਹੋ ਗਏ, ਪਟਿਆਲੇ ਤੋਂ ਐਨ ਕੇ ਸ਼ਰਮਾ ਹੋ ਗਏ। ਸੋ ਹਿੰਦੂ ਭਾਈਚਾਰੇ ਦੇ ਵਿੱਚੋਂ ਵੀ ਅਕਾਲੀ ਦਲ ਨੇ ਤਿੰਨ ਟਿਕਟਾਂ ਦਿੱਤੀਆਂ ਨੇ ਔਰ ਜਿਵੇਂ bjp ਨੇ ਵੀ ਕਈ ਟਿਕਟਾਂ ਸਿੱਖ ਚਿਹਰਿਆਂ ਨੂੰ ਦਿੱਤੀਆਂ ਨੇ। ਸੋ ਇਸ ਕਰਕੇ bjp ਦੀ ਤਰ੍ਹਾਂ ਅਕਾਲੀ ਦਲ ਵੀ ਸੰਤੁਲਨ ਬਣਾ ਰਿਹਾ ਹੈ ਔਰ ਚੌਵੀ ਦੀ ਲੜਾਈ ਦੇ ਨਾਲ ਨਾਲ ਸਤਾਈ ਦੀ ਜ਼ਮੀਨ ਨਾਪ ਵੀ ਰਿਹਾ ਤੇ ਉਹਦੀ ਤਿਆਰੀ ਵੀ ਕਰ ਰਿਹਾ ਹੈ। ਔਰ ਪਤਾ ਹੈ ਅਕਾਲੀ ਦਲ ਨੂੰ ਕਿ ਜੇ ਇਕੱਲਿਆਂ ਚੋਣਾਂ ਲੜਨੀਆਂ ਨੇ ਤੇ ਪੰਜਾਬ ਦੇ ਵਿੱਚ ਸਾਈ ਸਾਰੇ ਭਾਈਚਾਰਿਆਂ ਦੇ ਚਿਹਰੇ ਨੇ ਜਿਹੜੇ ਉਹ ਉਮੀਦਵਾਰ ਬਣਾ ਕੇ ਚੱਲਣਾ ਪੈਣਾ।
ਸੋ ਅਕਾਲੀ ਦਲ ਹਰਸਿਮਰਤ kaur badal ਔਰ ਬਾਕੀ ਥਾਵਾਂ ਤੇ ਜਿਹੜਾ ਮੀਟਿੰਗਾਂ 'ਚ ਰਸ਼ ਮਿਲ ਰਿਹਾ, ਉਹਨੂੰ ਲੈ ਕੇ ਉਤਸ਼ਾਹਿਤ ਹੈ। ਅਕਾਲੀ ਦਲ ਨੂੰ ਇਸ ਗੱਲ ਦਾ ਭਰੋਸਾ ਹੈ ਕਿ ਉਹਨਾਂ ਦਾ ਪੁਰਾਣਾ ਕਾਡਰ ਵਾਪਸ ਮੁੜ ਸਕਦਾ ਹੈ। ਹਾਲਾਂਕਿ ਉਹ ਕਿੰਨਾ ਵਾਪਸ ਮੁੜਦਾ ਹੈ, ਇਹ ਵਕਤ ਦੱਸੂਗਾ।
dalla ਜੀ, ਹੁਣ ਗੱਲ ਆਪਾਂ ਭਾਰਤੀ ਜਨਤਾ ਪਾਰਟੀ ਦੀ ਕਰ ਲਈਏ ਤਾਂ ਭਾਜਪਾ ਵੱਲੋਂ ਚਾਰ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਬਾਕੀ ਹੈ। ਲਗਾਤਾਰ ਕਿਸਾਨਾਂ ਵੱਲੋਂ ਭਾਜਪਾ ਦੇ ਲੀਡਰਾਂ ਦਾ, ਆਗੂਆਂ ਦਾ, ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਜਿਹੜੇ ਭਾਜਪਾ ਆਗੂ ਨੇ ਸਖਤ ਪੁਲਿਸ ਪਹਿਰੇ ਦੇ ਵਿੱਚ ਜੋ ਹੈ ਪ੍ਰਚਾਰ ਕਰਨ ਦੇ ਲਈ ਮਜਬੂਰ ਹੋਏ ਪਏ ਨੇ। ਦੂਜੀਆਂ ਪਾਰਟੀਆਂ ਵਿੱਚੋਂ ਜਿਹੜੇ ਵੱਡੇ ਵੱਡੇ ਲੀਡਰ ਆਏ ਨੇ ਤਾਂ ਕੀ ਜਿਹੜਾ ਭਾਜਪਾ ਦਾ ਕਾਡਰ ਹੈ ਖੁੱਲ ਕੇ ਉਹਨਾਂ ਦਾ ਉਹਨਾਂ ਦੇ ਨਾਲ ਤੁਰ ਰਿਹਾ, ਉਹਨਾਂ ਦਾ ਸਾਥ ਦੇ ਰਿਹਾ? ਭਾਜਪਾ ਦੀਆਂ ਸਥਿਤੀਆਂ ਤੇ ਵੀ ਸਵਾਲ ਜ਼ਰੂਰ ਬਣੇ ਹੋਏ ਨੇ। ਤੁਹਾਡਾ ਐਨਾਲਿਸਿਸ ਕੀ ਕਹਿੰਦਾ ਹੈ?
ਹਰਜੋਤ ਜੀ, ਭਾਰਤੀ ਜਨਤਾ ਪਾਰਟੀ ਵੀ ਪੰਜਾਬ 'ਚ ਹੁਣ ਤੱਕ ਨੌਂ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀ ਹੈ ਔਰ ਚਾਰ ਸੀਟਾਂ ਭਾਰਤੀ ਜਨਤਾ ਪਾਰਟੀ ਨੇ ਵੀ ਹਾਲੇ ਐਲਾਨ ਕਰਨਾ ਹੈ। ਭਾਰਤੀ ਜਨਤਾ ਪਾਰਟੀ ਨੇ ਫਿਰੋਜ਼ਪੁਰ ਦੇ ਵਿੱਚ ਹਜੇ ਤੱਕ ਕੋਈ ਉਮੀਦਵਾਰ ਤੈਅ ਨਹੀਂ ਕੀਤਾ। ਕਈ ਉਮੀਦਵਾਰ ਉੱਥੇ ਚਰਚਾਵਾਂ ਦੇ ਵਿੱਚ ਨੇ, ਕਾਂਗਰਸੀ ਉਮੀਦਵਾਰ ਵੀ ਚਰਚਾਵਾਂ 'ਚ ਨੇ, ਕੁਝ ਕਾਂਗਰਸੀ ਲੀਡਰਾਂ ਦੀ ਗੱਲ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਨਾਲ। ਹਾਲਾਂਕਿ ਰਾਣਾ ਗੁਰਮੀਤ ਸਿੰਘ ਸੋਢੀ ਵੀ ਉੱਥੇ ਦਾਅਵੇਦਾਰਾਂ ਦੇ ਵਿੱਚੋਂ ਇੱਕ ਨੇ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਰਿੰਕੂ ਅਟਵਾਲ, ਇੰਦਰ ਇਕਬਾਲ ਸਿੰਘ ਅਟਵਾਲ ਉਹਨਾਂ ਦਾ ਨਾਮ ਚੱਲ ਰਿਹਾ ਹੈ। ਪਰ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਨੇ ਕਈ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਫੈਸਲਾ ਨਹੀਂ ਕੀਤਾ। ਉਹ ਇੰਤਜ਼ਾਰ ਕਰ ਰਹੇ ਨੇ ਕਿ congress ਇਹਨਾਂ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰ ਉਤਾਰਦੀ ਹੈ। ਸ਼ਾਇਦ ਭਾਰਤੀ ਜਨਤਾ ਪਾਰਟੀ ਉਸ ਤੋਂ ਬਾਅਦ ਹੀ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰੇਗੀ। ਹੁਸ਼ਿਆਰਪੁਰ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆ ਗਏ, bjp ਦੇ ਉਮੀਦਵਾਰ ਵੀ ਆ ਗਏ, ਫਰੀਦਕੋਟ 'ਚ ਆ ਗਏ, ਬਠਿੰਡਾ ਦੇ ਵਿੱਚ ਲਗਭਗ ਸਾਰੇ ਆ ਗਏ, ਜਲੰਧਰ ਦੇ ਵਿੱਚ ਲਗਭਗ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆ ਗਏ, ਅੰਮ੍ਰਿਤਸਰ 'ਚ ਆ ਗਏ, ਲੁਧਿਆਣਾ ਦੇ ਵਿੱਚ ਵੀ ਲਗਭਗ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆ ਗਏ। ਸੋ ਹੁਣ ਭਾਰਤੀ ਜਨਤਾ ਪਾਰਟੀ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰਨਾ ਹੈ। ਭਾਰਤੀ ਜਨਤਾ ਪਾਰਟੀ ਨੇ ਫਿਰੋਜ਼ਪੁਰ ਦੇ ਵਿੱਚ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰਨਾ ਹੈ ਮੁੱਖ ਰੂਪ ਦੇ ਵਿੱਚ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਹਜੇ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰਨਾ ਹੈ। ਸੋ ਇਹ ਉਹ ਸੀਟਾਂ ਨੇ ਜਿੱਥੇ bjp ਹਾਲੇ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਕਿ ਇਸ ਸੀਟ ਤੇ ਅਸੀਂ ਕਿਸ ਉਮੀਦਵਾਰ ਨੂੰ ਉਤਾਰੀਏ, ਕਿ ਪਾਰਟੀ ਸੰਗਠਨ ਦੇ ਵਿੱਚੋਂ ਕਿਸੇ ਨੂੰ ਟਿਕਟ ਦੇਵੇ ਜਾਂ ਦੂਸਰੀਆਂ ਪਾਰਟੀਆਂ ਚੋਂ ਕਿਸੇ ਉਮੀਦਵਾਰ ਨੂੰ ਲਿਆ ਕੇ ਉਮੀਦਵਾਰ ਬਣਾਇਆ ਜਾਵੇ। ਇਹ ਸਾਰੀਆਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਉਮੀਦਵਾਰ ਤਲਾਸ਼ ਰਹੀ ਹੈ। ਹੁਣ ਸਵਾਲ ਹੈ ਜਿਹੜਾ ਇਹ ਵੀ ਬੜਾ ਅਹਿਮ ਹੈ ਕਿ ਜਿਸ ਤਰ੍ਹਾਂ ਨਾਲ ਬੜੀ ਤੇਜ਼ੀ ਦੇ ਨਾਲ ਦੂਸਰੀਆਂ ਪਾਰਟੀਆਂ ਦੇ ਲੀਡਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ, ਭਾਰਤੀ ਜਨਤਾ ਪਾਰਟੀ ਦੀਆਂ ਚੋਣ ਮੀਟਿੰਗਾਂ, ਚੋਣ ਰੈਲੀਆਂ ਦੇ ਵਿੱਚ ਭਾਵੇਂ ਵੱਡੇ ਲੀਡਰ ਜਿਹੜੇ ਨਜ਼ਰ ਆ ਰਹੇ ਨੇ, ਪਰ ਕੀ ਜ਼ਮੀਨੀ ਵਰਕਰ, ਕੀ ਕਾਡਰ, ਕੀ ਬੂਥ ਪੱਧਰ ਤੱਕ bjp ਦੇ ਵਲੰਟੀਅਰ, ਕੀ ਉਹ ਇਸ ਗੱਲ ਤੋਂ ਖੁਸ਼ ਨੇ ਜਿਸ ਤੇਜ਼ੀ ਦੇ ਨਾਲ ਦੂਸਰੀਆਂ ਪਾਰਟੀਆਂ ਚੋਂ ਲੀਡਰਾਂ ਨੂੰ bjp 'ਚ ਸ਼ਾਮਲ ਕਰਾਇਆ ਗਿਆ? ਹਾਲਾਂਕਿ ਕਈ ਵੱਡੇ ਲੀਡਰ ਜਿਹੜੇ ਕਿਸੇ ਸਮੇਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਮੋਹਰਾ ਹੋਇਆ ਕਰਦੇ ਸੀ, ਅੱਜ ਕੱਲ੍ਹ ਉਹ ਸਾਰੇ ਵੱਡੇ ਲੀਡਰ ਪਾਰਟੀ ਦੇ ਅਨੁਸ਼ਾਸਨ ਦੇ ਵਿੱਚ ਤਾਂ ਨੇ, ਪਰ ਉਹ ਦੂਸਰੀਆਂ ਪਾਰਟੀਆਂ 'ਚੋਂ ਆਏ ਵੱਡੇ ਲੀਡਰਾਂ ਦੇ ਨਾਲ ਉਹਨਾਂ ਦੇ ਲਈ ਪ੍ਰਚਾਰ ਕਰਨ ਦੇ ਤੌਰ ਤੇ ਨਜ਼ਰ ਆ ਰਹੇ ਨੇ, ਜਾਂ ਇੰਜ ਕਵਾਂ ਕਿ ਦੂਸਰੀਆਂ ਪਾਰਟੀਆਂ ਦੇ ਕਈ ਛੋਟੇ ਲੀਡਰ ਭਾਰਤੀ ਜਨਤਾ ਪਾਰਟੀ 'ਚ ਆ ਕੇ ਵੱਡੇ ਲੀਡਰ ਬਣ ਗਏ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਲੀਡਰ ਦੂਸਰੇ ਲੀਡਰਾਂ ਦੇ ਸਾਹਮਣੇ ਥੋੜੇ ਛੋਟੇ ਲੀਡਰ ਮਹਿਸੂਸ ਹੋ ਰਹੇ ਨੇ। ਇਹ bjp ਦਾ ਕਾਡਰ ਔਰ ਕਈ bjp ਦੇ ਲੀਡਰ ਵੀ ਇਹਨਾਂ ਗੱਲਾਂ ਨੂੰ ਮੰਨਦੇ ਨੇ। ਹਾਲਾਂਕਿ ਉਹ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ, ਪਰ ਉਹ ਆਪਣੇ ਦਿਲ ਦਾ ਦਰਦ ਜ਼ਰੂਰ ਸਾਂਝਾ ਕਰਦੇ ਨੇ। ਸੋ ਇਹ ਗੱਲ ਬੜੀ ਦਿਲਚਸਪ ਰਹੇਗੀ ਕਿ ਜਦੋਂ ਚੋਣਾਂ ਦਾ ਨਤੀਜਾ ਆਉਣਾ। ਹਾਲਾਂਕਿ ਭਾਰਤੀ ਜਨਤਾ ਪਾਰਟੀ ਬਹੁਤ ਆਸਵੰਦ ਹੈ ਕਿ ਸ਼ਹਿਰਾਂ 'ਚ ਅਸੀਂ ਚੰਗਾ ਪ੍ਰਦਰਸ਼ਨ ਕਰਾਂਗੇ। ਇਹ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕੀਤਾ ਭਾਰਤੀ ਜਨਤਾ ਪਾਰਟੀ ਨੇ ਔਰ ਬਹੁਤ ਵੱਡਾ ਸਮਰਥਨ ਵੀ ਮਿਲਿਆ ਸੀ ਜਦੋਂ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਸੀ ਔਰ ਪ੍ਰਾਣ ਪ੍ਰਤਿਸ਼ਠਾ ਦਾ ਦਿਨ ਸੀ। ਪਰ ਕੀ ਇਸ ਵਾਅਦੇ ਤੋਂ ਖੁਸ਼ ਹੋ ਕੇ bjp ਨੂੰ ਸ਼ਹਿਰਾਂ 'ਚ ਵੱਡੇ ਪੱਧਰ ਤੇ ਵੋਟਾਂ ਪੈਣਗੀਆਂ ਜਾਂ ਵੋਟਾਂ ਪਾਉਣ ਵੇਲੇ ਦੂਸਰੇ ਮੁੱਦੇ ਵੀ ਲੋਕ ਧਿਆਨ 'ਚ ਰੱਖਣਗੇ, ਭਾਵੇਂ ਬੇਰੁਜ਼ਗਾਰੀ ਦਾ, ਭਾਵੇਂ ਮਹਿੰਗਾਈ ਦਾ ਤੇ ਭਾਵੇਂ ਅੰਨ੍ਹੇਵਾਹ ਦੂਸਰੀ ਪਾਰਟੀਆਂ ਦੇ ਵਿੱਚੋਂ ਲੀਡਰਾਂ ਦਾ ਇੰਪੋਰਟ ਹੈ bjp ਦੇ ਵਿੱਚ? ਸੋ ਇਸ ਕਰਕੇ bjp ਦਾ ਕਾਡਰ ਕਿੰਨਾ ਕੁ ਖੁਸ਼ ਹੋ ਕੇ ਵੋਟਾਂ ਪਾ ਕੇ ਜਾਊਗਾ, ਇਹ ਬੜੀ ਦਿਲਚਸਪ ਗੱਲ ਰਹੇਗੀ, ਕਿਉਂਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਡਰ ਹੈ ਉਹ ਲਗਾਤਾਰ ਇਸ ਗੱਲ ਦਾ ਇੰਤਜ਼ਾਰ ਕਰਦਾ ਰਿਹਾ ਕਿ ਕੋਈ ਵੇਲਾ ਆਊਗਾ ਜਦੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਆਪਣੇ ਦਮ ਤੇ ਚੋਣਾਂ ਲੜਾਂਗੇ। ਤੇ ਜਦੋਂ ਵੇਲਾ ਆਇਆ ਤੇ ਟਿਕਟਾਂ ਜਿਹਦਾ ਇੰਤਜ਼ਾਰ bjp ਦਾ ਕਾਡਰ ਜਾਂ ਲੀਡਰ ਕਰ ਰਿਹਾ ਸੀ, ਉਹ ਟਿਕਟਾਂ ਫਿਰ ਉਹਨਾਂ ਲੋਕਾਂ ਕੋਲੇ ਚਲੀਆਂ ਗਈਆਂ ਜਿਹੜੇ ਜਾਂ ਤਾਂ ਕਾਂਗਰਸ ਚੋਂ ਆਏ ਨੇ ਜਾਂ ਆਪ ਚੋਂ ਜਾਂ ਅਕਾਲੀ ਦਲ ਤੋਂ। ਸੋ ਇਹ ਜਿਹੜੀਆਂ ਸਥਿਤੀਆਂ ਨੇ, ਇਹਦੇ ਉੱਪਰ ਹਰ ਕਿਸੇ ਨੂੰ ਸਬਰ ਕਰਨ ਦੀ ਔਰ ਇੰਤਜ਼ਾਰ ਕਰਨ ਦੀ ਲੋੜ ਹੈ। ਹਰ ਕਿਸੇ ਨੂੰ ਇਹਦਾ ਨਤੀਜਾ ਜਾਣਨ ਦੀ ਵੀ ਕਾਹਲੀ ਹੈ, ਪਰ ਇੰਤਜ਼ਾਰ ਇੱਕ ਜੂਨ ਤੱਕ ਜ਼ਰੂਰ ਕਰਨਾ ਪਏਗਾ। ਚਾਰ ਜੂਨ ਨੂੰ ਨਤੀਜਾ ਹੈ, ਇੱਕ ਜੂਨ ਨੂੰ ਵੋਟਾਂ ਨੇ। ਸੋ ਬੜੇ ਦਿਲਚਸਪ ਨਤੀਜੇ ਇਸ ਵਾਰ bjp ਦੇ ਵੀ ਰਹਿਣਗੇ। ਅਗਰ bjp ਕਾਮਯਾਬ ਹੋਈ ਤੇ ਇਹ ਆਮਦ ਆਉਂਦੇ ਸਮੇਂ 'ਚ ਵੱਧ ਸਕਦੀ ਹੈ। ਅਗਰ bjp ਕਾਮਯਾਬ ਨਹੀਂ ਹੋਈ ਤੇ ਫੇਰ ਘੱਟੋ ਘੱਟ ਸਤਾਈ ਤੋਂ ਪਹਿਲਾਂ ਜਿਹੜੇ bjp ਦੇ ਮੌਜੂਦਾ ਲੀਡਰ ਨੇ, bjp ਦਾ ਕਾਡਰ ਹੈ, ਉਹ ਖੁਸ਼ ਹੋਏਗਾ ਕਿ ਘੱਟੋ ਘੱਟ ਸਤਾਈ 'ਚ ਹੁਣ ਸਾਨੂੰ ਮੌਕਾ ਮਿਲੂਗਾ ਵਿਧਾਨ ਸਭਾ ਦੀ ਚੋਣ ਲੜਨ ਦਾ। ਅਗਰ bjp ਹੁਣ ਜ਼ਿਆਦਾ ਸੀਟਾਂ ਜਿੱਤ ਗਈ ਤੇ ਫਿਰ ਉਹਨਾਂ ਨੂੰ ਇਹ ਵੀ ਖਤਰਾ ਹੋਊਗਾ ਕਿ ਹੁਣ ਸਤਾਈ 'ਚ ਵਿਧਾਇਕ ਦੇ ਕੈਂਡੀਡੇਟ ਵੀ ਸ਼ਾਇਦ ਦੂਜੀਆਂ ਪਾਰਟੀਆਂ ਤੋਂ ਇੰਪੋਰਟ ਹੋਣਗੇ। ਸੋ ਬੜੀ ਵਿਚਿੱਤਰ ਸਥਿਤੀ ਹੈ ਜਿਹੜੀ ਉਹ ਸਮਾਜ ਦੇ ਵਿੱਚ ਚਰਚਾ ਦੇ ਰੂਪ ਦੇ ਵਿੱਚ ਬਣੀ ਹੋਈ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਸਿਆਸੀ ਐਨਾਲਿਸਿਸ ਵੀ ਤੁਸੀਂ ਸਾਂਝਾ ਕੀਤਾ ਹੈ, ਜਿਹੜੇ ਵੀ ਤਾਜ਼ੇ ਅਪਡੇਟ ਨੇ ਉਹ ਵੀ ਤੁਸੀਂ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ ਤੇ ਆਪਣੇ ਜਿਹੜੇ ਤੁਸੀਂ ਸੁਝਾਅ ਸਾਡੇ ਨਾਲ ਸਾਂਝੇ ਕਰਦੇ ਹੋ ਉਹਨਾਂ ਦੇ ਲਈ ਵੀ ਧੰਨਵਾਦ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।